ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਪ੍ਰੀਤ ਸਿੰਘ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਬਿਲਕੁਲ ਸੇਲ ਪਰਚੇਜ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ, ਵਿਕਰੀ ਵਾਲੇ ਪਸ਼ੂ ਹੁੰਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ, ਇੱਕ ਝੋਟੀ ਆ। ਬਿਲਕੁਲ ਪੂਰਾ ਪੁੱਛ ਲਾਂਗੇ ਰਿਕਾਰਡ ਵੀਰ ਤੋਂ, ਦੁੱਧ ਕੀ ਆ, ਰੇਟ ਭਾਅ ਪੜਤਾ ਕੀ, ਤੇ ਦੋ ਹੀ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਸਾਹੀਵਾਲ ਅੰਗ ਦੇ ਵਿੱਚ ਆ ਤੇ ਇੱਕ HF cross ਵਹਿੜ ਦਿਖਾ ਦਾਂਗੇ। ਪਸ਼ੂ ਆਲਮੋਸਟ ਦੋਸਤੋ ਜਿੰਨੇ ਵੀ ਦਿਖਾਏ ਜਾਣਗੇ ਬਿਲਕੁਲ ਸਾਰੇ ਤਾਜ਼ੇ ਸੂਏ ਸਵਾਏ ਨੇ। ਸੋ ਇੱਕ ਜ਼ਰੂਰੀ ਜਿਹੜੀ ਆ ਫਸਟਲੀ ਰਿਕੁਐਸਟ ਹਰ ਵਾਰ ਦੀ ਤਰ੍ਹਾਂ ਹੁੰਦੀ ਹੈ ਵੀ ਜਿਹੜਾ ਪਸ਼ੂ ਜਿਹੜਾ ਵੀ ਖਰੀਦਦਾਰ ਵੀਰ ਆਊਗਾ, ਆਪਣਾ ਪਸ਼ੂ ਦੋ ਟਾਈਮ ਚਵਾਈ ਕਰ ਸਕਦੇ ਜਾਂ ਤਿੰਨ ਟਾਈਮ ਚਵਾਈ ਕਰ ਸਕਦੇ ਜੀ। ਬਾਕੀ ਪਸ਼ੂ ਚੰਗੇ ਹੁੰਦੇ ਆ, ਬਿਲਕੁਲ ਨਵੇਂ ਨਕੋਰ ਪਸ਼ੂ ਆ, ਤਾਜ਼ੇ ਸੂਏ ਹੁੰਦੇ ਆ ਦੋਸਤੋ, ਠੀਕ ਹੈ ਜੀ। ਬਾਕੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਸਿੰਘ ਦੇ ਨਾਲ ਕਰ ਲੈਂਦੇ ਆ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਲੈਂਦੇ ਆ। ਧਗਾਣਾ ਪਿੰਡ ਦੋਸਤੋ ਬਿਲਕੁਲ ਲਾਗੇ ਆ, ਪੱਟੀ ਹਲਕਾ ਹੈ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲਾ ਮੋਸਟਲੀ ਸਾਰੇ ਵੀਰ ਜਾਣਦੇ ਆ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਠੀਕ ਠਾਕ ਭਰਾ?
ਚੜ੍ਹਦੀ ਕਲਾ। ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਛਾ ਗੁਰਪ੍ਰੀਤ ਵੀਰੇ, ਅੱਜ ਪਸ਼ੂ ਚਾਰ ਵਿਕਾਊ ਆ ਤੇ ਚਾਰੇ ਸੂਏ ਸਵਾਏ ਨਾ?
ਹਾਂਜੀ, ਚਾਰ ਤਾਜੇ ਬਿਲਕੁਲ।
ਠੀਕ ਹੈ ਜੀ। ਤੇ ਦੋ ਮੱਝਾਂ ਝੋਟੀਆਂ ਜੀ।
ਕੋਈ ਨਹੀਂ, ਇੱਕ ਮੈਂ ਤਾਂ ਵੀਡੀਓ ਤੋਂ ਪਹਿਲਾਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਸੂਇਆ ਡੰਗਰ ਲੈਣਾ ਨਾ, ਆਪਦਾ ਵੇਖ ਕੇ ਜਾਂਚ ਕੇ, ਕਿਉਂਕਿ ਬੱਚੇ ਬਹੁਤ ਲੱਗਣ ਦਾ, ਕਿਉਂਕਿ ਕਈ ਵੇਖ ਲੈਂਦੇ ਆ ਵੀ ਉਹ ਦੂਜੇ ਵਪਾਰੀ ਨੇ 5000 ਘੱਟ ਪਾਇਆ। ਇਹ ਨਹੀਂ ਕਿ ਕਈ ਵਾਰੀ ਵਪਾਰੀ ਨੂੰ ਵੀ ਨਹੀਂ ਪਤਾ ਲੱਗਦਾ, ਨਹੀਂ ਲੱਗਦਾ ਵੀ ਬੱਚਾ ਲੱਗਾ।
ਨਹੀਂ ਲੱਗਦਾ।
ਪਰ ਮੈਂ ਤਾਂ ਇਹੋ ਆਨਾ ਵੀ ਆਪਦਾ ਨਿਰਖ ਪਰਖ ਕਰਕੇ 2-4 ਹਜ਼ਾਰ ਸਸਤੇ ਮਗਰ ਨਾ ਪਾਓ, ਆਪਦਾ ਵੇਖੋ ਵੀ ਕਿਤੇ ਬੱਚਾ ਤਾਂ ਨਹੀਂ ਲੱਗਾ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ
ਮਤਲਬ ਗੁਰਪ੍ਰੀਤ ਭਾਈ, ਅੱਜ ਕੱਲ੍ਹ ਪਸ਼ੂ ਲੈਣਾ ਕੋਈ ਔਖੀ ਗੱਲ ਨਹੀਂ, ਪਸ਼ੂ ਲੈਣਾ ਸੌਖੀ ਗੱਲ ਹੈ, ਪਰ ਉਹਦੀ ਨਰਕ ਪਰਖ ਪਛਾਣ ਕਰਨੀ ਔਖੀ ਹੈ।
ਨਾ ਕੋਈ ਔਖੀ ਨਹੀਂ, ਬੜੀ ਜ਼ਿਆਦਾ ਔਖੀ ਆ।
ਕਿਉਂਕਿ ਜੇਕਰ ਇੱਕ ਬਿਲਕੁਲ ਓਰੀਜਨਲ ਦੀ ਗੱਲ ਕਰ ਲਈਏ, ਜੇਕਰ ਤਾਜ਼ਾ ਸੋਇਆ ਓਰੀਜਨਲ ਆ, ਉਹ 90 ਦੀ ਚੀਜ਼ ਮਿਲਦੀ ਆ।
ਹਾਂ,
ਇੱਕ ਬੰਨੇ ਦੂਜੇ ਨੂੰ ਤੋਕੜ ਨੂੰ ਤਾਜ਼ਾ ਬਣਾਇਆ ਜਾਂਦਾ, ਤੋਕੜ ਨੂੰ ਸੱਜਰ ਬਣਾ ਕੇ ਵੇਚਿਆ ਜਾਂਦਾ, ਉਹ 60 ਦਾ ਵੀ ਮਿਲ ਜਾਂਦਾ, ਹਨਾ।
ਉਹ 60 ਦਾ ਮਿਲ ਜਾਂਦਾ,
ਉਹ ਗਾਂ 20 ਦੀ ਮਿਲ ਜਾਂਦੀ, ਉਹ ਗਾਂ 40 45 50 ਤੋਂ ਘੱਟ ਨਹੀਂ ਮਿਲਦੀ।
ਉਹ ਨਹੀਂ ਮਿਲਦੀ। ਉਹ
ਇਸ ਕਰਕੇ ਜ਼ਰੂਰ ਨਰਕ ਪਰਖ ਜਿਹੜੀ ਹੈ ਕਰਕੇ ਜ਼ਰੂਰ ਖਰੀਦਿਆ ਜਾਵੇ।
ਇਹੋ ਗੱਲ ਵੀ ਵੀਰਾਂ ਨੂੰ ਆਖੀ ਦੀ ਵੀ ਇਹ ਨਹੀਂ ਲਓ ਜਿੱਥੋਂ ਮਰਜ਼ੀ, ਆਪਦਾ ਜਿੱਥੋਂ ਮਰਜ਼ੀ ਤੁਰ ਫਿਰ ਕੇ ਡੰਗਰ ਲਓ, ਪਰ ਇਹਨਾਂ ਵੀ ਪਰਖ ਜ਼ਰੂਰ ਕਰੋ।
ਬਿਲਕੁਲ ਪਰਖ ਜ਼ਰੂਰ ਕਰੋ, ਠੀਕ ਆ।
ਹਾਂ, ਕਿਉਂਕਿ 2-4 ਹਜ਼ਾਰ ਸਸਤਾ ਲੈਣ ਬੱਲੇ 10,000 ਤੁਹਾਨੂੰ ਅੱਜ ਡੰਗਰ ਸਸਤਾ ਮਿਲ ਜੂ, ਪਰ ਜਿਹੜਾ ਕੋਈ ਪਹਿਲੋਂ ਦਾ ਸੂਇਆ ਨੂੰ ਬੱਚਾ ਲੱਗੇ, ਉਹਨੇ ਵੀਰ 2 ਮਹੀਨੇ ਦੁੱਧ ਮਹੀਨਾ ਦੇਣਾ, ਮੁੜ ਕੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਤੋਕੜ ਨੇ ਤੋਕੜ ਹੀ ਰਹਿ ਜਾਣਾ।
ਸੋ ਲੱਤਾਂ ਜਿਹੜਾ ਚਲਾਉਣ ਲੱਗ ਪੈਣੀਆਂ। ਕਈ ਵਾਰਾਂ ਦਾ ਵੀਰ ਬਹੁਤੇ ਚਲੋ ਇਹ ਜਵਾਬ ਦਿੰਦੇ ਆ ਵੀ ਸਾਡੇ ਘਰ 2-4 ਦਿਨ 10 ਦਿਨ ਹੋ ਗਿਆ ਪਸ਼ੂ ਲਿਆਂਦੇ ਨੂੰ, ਉਹ ਹੀਟ 'ਚ ਆ ਗਿਆ।
ਹਾਂ ਹਾਂ,
ਉਹ ਹੀਟ 'ਚ ਤਾਂ ਫਿਰ ਆਉਣਾ ਹੀ ਹੈ ਜਦੋਂ ਪਸ਼ੂ ਤੋਕੜ ਹੋਇਆ ਜੀ।
ਜੋ ਤੋਕੜ ਉਹਨੇ ਤਾਂ ਫਿਰ ਰਿਪੀਟ ਹੋਣਾ ਹੀ ਹੋਣਾ।
ਠੀਕ ਆ। ਤੇ ਗੁਰਪ੍ਰੀਤ ਵੀਰੇ, ਸਮਾਂ ਜ਼ਿਆਦਾ ਆਪਾਂ ਨਾ ਲੈਂਦੇ ਹੋਏ, ਚਲੋ ਬਾਅਦ ਵਿੱਚ ਚਲੋ ਭੈਣ ਭਰਾਵਾਂ ਨਾਲ ਗੱਲਾਂ ਕਰਦੇ ਰਹੀਦਾ।
ਹਾਂ, ਅੱਗੇ ਵੀ ਨਾ ਘੰਟਾ 2 ਘੰਟੇ ਹੀ ਹੋ ਗਏ ਹਿਸਾਬ ਨਾਲ ਧੁੱਪੇ ਵੱਜੀਆਂ।
ਤੇ ਅੱਜ ਬਿਲਕੁਲ ਬਾਹਰ ਹੀ ਵੱਜੇ ਆ ਪਸ਼ੂ ਦੋਸਤੋ, ਸਮਾਂ ਥੋੜ੍ਹਾ ਜਿਹਾ ਵੱਧ ਹੋ ਗਿਆ, ਘੰਟਾ ਕੀ ਹੋ ਗਿਆ ਬੰਨਿਆਂ ਨੂੰ, ਥੋੜ੍ਹਾ ਵੀਡੀਓ ਲੇਟ ਕਰਦੇ ਪਏ ਆ ਸਟਾਰਟ, ਨਾਲ ਦੀ ਨਾਲ ਆਪਾਂ ਜਾਣਕਾਰੀ ਲੈਂਦੇ ਹਾਂ। ਅੱਛਾ ਗੁਰਪ੍ਰੀਤ ਵੀਰ, ਪਹਿਲੇ ਨੰਬਰ ਤੇ ਝੋਟੀ ਆ, ਸੂਆ ਕਿੰਨਵਾਂ ਸੂਈ ਆ?
ਇਹ ਪਹਿਲੇ ਸੂਏ।
ਪਹਿਲਣ ਝੋਟੀ ਆ।
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਆ ਪੂਰਾ ਨੈਟ।
ਦਿਨ ਕਿੰਨੇ ਹੋ ਗਏ ਆ ਜੀ? ਪੰਜਵਾਂ ਦਿਨ ਆ ਜੀ।
ਕਹਿਣ ਇਹ ਨਹੀਂ ਵੀ ਕਹਿਣ ਵਾਲਾ ਨਹੀਂ, ਜਿਹੜਾ ਰੀਅਲ ਹੈ ਪੰਜਵਾਂ ਦਿਨ ਇਹਨੂੰ। ਹਾਂਜੀ,
ਠੀਕ ਆ। ਰੀਅਲ ਦੇ ਵਿੱਚ ਵੀਰਾਂ ਦਾ ਵੀ ਜਿਹੜਾ ਪੰਜਵਾਂ ਦਿਨ ਆ ਦੋਸਤੋ, ਪਹਿਲਣ ਇਹ ਝੋਟੀ ਸੂਈ ਆ ਤੇ ਮਗਰ ਵੀ ਬੱਚਾ ਜਿਹੜਾ ਇਹਦੇ ਬਿਲਕੁਲ ਫੀਮੇਲ ਆ, ਮਗਰ ਵੀ ਕੱਟੀ ਆ, ਕੱਟੀ ਵੇਖ ਸਕਦੇ ਹੋ, ਮਗਰ ਵੀ ਕੱਟੀ ਆ।
ਹਾਂ, ਫੀਮੇਲ ਕੱਟੀ, ਪਿਓਰ ਮੋਹਰਾ।
ਬਾਕੀ ਪਿਓਰ ਮੋਹਰਾ ਦੀ ਜਿਹੜੀ ਮਗਰ ਕੱਟੀ ਦੋਸਤੋ, ਕੋਈ 2 ਇੰਚੀ ਪਿੱਛੇ 3 ਇੰਚ ਜਿਹੜੀ ਪੂਛ ਵਾਈਟ ਆ ਮਦਰ ਦੀ ਤੇ ਇਸ ਕੱਟੀ ਦੀ। ਬਾਕੀ ਬਿਲਕੁਲ ਤਸੱਲੀ ਨਾਲ ਤੁਹਾਨੂੰ ਝੋਟੀ ਦਿਖਾ ਦਾਂਗੇ। ਹਾਈਟ ਕੱਦ ਬਹੁਤ ਜ਼ਿਆਦਾ ਖੂਬਸੂਰਤ ਆ, ਫੁੱਲ ਵੱਡੀ ਹਾਈਟ ਆ। ਹਾਈਟ ਦੇ ਨਾਲ ਨਾਲ ਇੱਕ ਦੋਸਤੋ ਰਲਦੇ ਮਿਲਦੇ ਬਿਲਕੁਲ ਥਣ ਚੱਡੇ ਦੀ ਹਵਾਨੇ ਦੀ ਗੱਲ ਕਰ ਲਈਏ ਤੇ ਹਵਾਨਾ ਵੀ ਕਾਫੀ ਸੋਹਣਾ ਹੈ। ਹਵਾਨਾ ਜਿੰਨਾ ਕੁ ਅੱਗੇ ਝੋਟੀ ਦਾ ਬਣਿਆ ਓਨਾ ਕੁ ਬੈਕ ਸਾਈਡ ਤੋਂ। ਬਾਕੀ ਟਾਈਮਿੰਗ ਤੁਸੀਂ ਸਾਰੇ ਵੀਰਾਂ ਨੇ ਵੇਖ ਹੀ ਲੈਣੀ ਆ ਟਾਈਮ ਦੇ ਹਿਸਾਬ ਨਾਲ। ਸ਼ਾਮ ਨੂੰ ਚਵਾਈ ਕਿੰਨੀ ਹੁੰਦੀ ਸੁਬਾਹ ਵੀਰ?
ਵੀਰ ਆਪਾਂ ਜਿਹੜਾ ਕੋਈ ਮਰਜ਼ੀ ਵੀਰ ਆ ਜੇ, ਆਪਣੀ 5:30 ਤੋਂ ਬਾਅਦ ਹੀ ਚਵਾਈ ਹੁੰਦੀ। ਹਾਂ, ਟਾਈਮ ਲਾਉਣ ਵਾਲਾ ਤੇ ਆਪਾਂ ਹਰ ਵੀਡੀਓ ਜਾਂਦੇ ਵੀ ਕੰਮ ਕਰਨਾ ਹੀ ਨਹੀਂ, ਨਾ ਟਾਈਮ ਵਾਲਾ ਤੇ ਨਾ ਬੱਚੇ ਵਾਲਾ।
5:30 ਤੋਂ ਬਾਅਦ। ਠੀਕ ਹੈ ਜੀ।
ਇਹ ਕੰਮ ਤਾਂ ਐਵੇਂ 2-4 ਹਜ਼ਾਰ ਬਣਾਉਣ ਪਿੱਛੇ ਉਹ ਗੱਲ ਤਾਂ ਹੋ ਗਈ ਨਾ ਵੀ ਠੇਕੇ ਤੇ ਸ਼ਰਾਬ ਜ਼ਿਆਦਾ ਵਿਕਦੀ ਹੈ ਤੇ ਫਰੂਟ ਘੱਟ ਵਿਕਦਾ।
ਬਿਲਕੁਲ ਬਿਲਕੁਲ,
ਸੱਚ ਵੇਚਣਾ ਔਖਾ ਤੇ ਝੂਠ ਹੱਥੋਂ ਹੱਥ ਵਿਕ ਜਾਂਦਾ।
ਝੂਠ ਵਿਕਦਾ ਤੇ
ਹਾਂ, ਉਹ ਕੰਮ ਤਾਂ ਆਪਾਂ ਕਰਨਾ ਨਹੀਂ, ਆਪਾਂ ਸੱਚ ਬੋਲਣਾ।
ਹਾਂ
2 ਦਿਨ ਨਾ ਪਸ਼ੂ ਵਿਕੇ, 3 ਵਿਕਣਾ ਹੈਗਾ, ਸੱਚ ਤਾਂ ਸੱਚ ਹੀ ਰਹਿਣਾ।
ਸਹੀ ਹੈ ਜੀ। ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਆ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਥੋੜ੍ਹੀਆਂ ਥੋੜ੍ਹੀਆਂ ਨਾਲ ਗੱਲਾਂ ਦੋਸਤੋ ਕਰਨੀਆਂ ਪੈ ਰਹੀਆਂ ਨੇ ਕਿਉਂਕਿ ਬਾਹਰ ਫੀਲਡ ਵਿੱਚ ਰਹਿੰਦੇ ਆ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਔਕੜਾਂ, ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਹੜਾ ਤੁਹਾਨੂੰ ਵੀ ਸੁਚੇਤ ਕਰਦੇ ਰਹਿਣਾ ਵੀ ਫਰਜ਼ ਬਣਦਾ ਆ। ਥੋੜ੍ਹਾ ਜਿਹਾ ਫੇਸ ਕੁਆਲਿਟੀ ਆ ਤੁਹਾਨੂੰ ਦਿਖਾ ਦਿੰਦੇ ਆ ਜੀ, ਆਹ ਦੇਖੋ। ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ ਦੋਸਤੋ, ਸਿੰਗਾਂ ਸੁੰਗਾਂ ਦੀ ਝੋਟੀ ਤੁਸੀਂ ਦੇਖ ਸਕਦੇ ਜੀ। ਠੀਕ ਆ। ਤੇ ਆਹ ਲਓ ਗੋਪੀ ਵੀਰ, ਖੋਲ ਕੇ ਨਾਲ ਦੀ ਨਾਲ ਤੋੜ ਕੇ ਦਿਖਾਓ ਜੀ। ਤੋੜ ਕੇ ਦੋਸਤੋ ਦਿਖਾ ਦਿੰਦੇ ਆ। ਬਾਕੀ ਇੱਕ ਜਿਹੜਾ ਮੇਨ ਹੁਣ ਬੌਲੇ ਤੇ ਹੀ ਹੈ, ਬੌਲਾ ਕਿੰਨਾ ਹਾਜ਼ਰ ਆ?
ਹਾਂ, ਬੋਲੇ ਤੇ ਇਹ ਬੋਲਾ ਤੇ ਹੋਊਗਾ ਤੇ 11 11.5 ਕਿਲੋ, ਪਰ ਆਪਾਂ ਨੇ 10 ਲੀਟਰ ਨੂੰ ਕੋਈ ਹੱਥ ਨਾ ਲਾਵੇ ਭਾਵੇਂ।
ਕੱਲੀਆਂ ਗੱਲਾਂ ਵਾਲਾ ਤਾਂ ਨਹੀਂ ਵੀਰ ਗੋਪੀ ਕੇ?
ਨਾ ਗੱਲਾਂ ਵਾਲਾ ਨਹੀਂ ਆਪਣਾ, ਇਹ ਨਹੀਂ ਵੀ ਮੁੜ ਕੇ ਕੋਈ ਚਵਾਉਣ ਆ ਜੇ ਤਾਂ ਅੰਦਰੋਂ ਨਾ ਨਿਕਲੋ, ਉਹ ਕੰਮ ਨਹੀਂ ਆਪਣੇ 'ਚ ਹੈਗਾ।
ਹਾਂ ਠੀਕ ਹੈ ਜੀ। 10 11 10 11 ਦੋਸਤੋ ਅੱਜ ਬੌਲਾ ਹੈ ਤੇ ਬਾਕੀ ਤੁਸੀਂ ਜੱਜਮੈਂਟ ਕਰ ਲਿਓ ਵੀ ਦੁੱਧ ਕਿੰਨਾ ਕੁ ਇਸ ਝੋਟੀ ਨੂੰ ਪਾਉਣਾ ਚਾਹੀਦਾ। ਹਵਾਨਾ ਜਿਹੜਾ ਦੋਸਤੋ ਦੱਸ ਦਿੰਦਾ ਪਸ਼ੂ ਦਾ ਵੀ ਚੰਗੇ ਮਿਲਕ ਵਾਲੇ ਪਸ਼ੂ ਦਾ ਹਵਾਨਾ ਦੱਸ ਦਿੰਦਾ ਵੀ ਕਿੱਥੋਂ ਕੁ ਤੱਕ ਕਿੰਨੀ ਕੁ ਜਿਹੜਾ ਦੋਸਤੋ ਮਿਲਕਿੰਗ ਝੋਟੀ ਪਸ਼ੂ ਦੀ ਡੰਗਰ ਦੀ ਰਹਿ ਸਕਦੀ ਆ। ਆਰਡਰ ਵੈਸੇ ਜੇਕਰ ਆਪਾਂ ਬਿਲਕੁਲ ਦੇਖ ਰਹੇ ਹਾਂ ਤੇ ਕੰਪੈਕਟ ਆਰਡਰ ਆ, ਫਿਕਸ ਆਰਡਰ ਆ। ਠੀਕ ਆ। ਨਾਰਮਲੀ ਆਪਾਂ ਗੱਲ ਕਰ ਲੈਂਦੇ ਆ ਵੀ ਥੋੜ੍ਹੇ ਜਿਹੇ ਝੋਲੀ ਵਾਲੇ ਲੇਵੇ ਵੀ ਮਿਲਦੇ ਆ, ਪਰ ਕਈ ਵਾਰਾਂ ਲੇਵਾ ਚਵਾਈ ਤੋਂ ਬਾਅਦ ਵੀ ਜਿਹੜਾ ਉਵੇਂ ਦਾ ਉਵੇਂ ਬਣਿਆ ਰਹਿੰਦਾ, ਬਰਕਰਾਰ ਰਹਿੰਦਾ। ਠੀਕ ਆ ਜੀ। ਉੱਥੇ ਕੋਈ ਜੱਜਮੈਂਟ ਔਖੀ ਆ। ਬਾਕੀ ਜਿਹੜਾ ਬਿਲਕੁਲ ਫਿਕਸ ਆਰਡਰ ਆ, ਜਿਵੇਂ ਚਵਾਈ ਕਰੋਗੇ ਬਿਲਕੁਲ ਲੇਵਾ ਨਿੰਬੂ ਵਾਂਗੂ ਨੁੱਚੜ ਜਾਂਦਾ ਪਸ਼ੂ ਦਾ, ਉਸ ਪਸ਼ੂ ਨੇ ਦੁੱਧ ਵੀ ਕੱਢਣਾ ਹੁੰਦਾ। ਝੋਟੀ ਕੱਦ ਕਾਠ ਦੀ ਚੰਗੀ ਦੀ ਮਾਲਕ ਆ। ਸੋ ਸਿੰਗੀ ਸੁੰਗੀ ਬਹੁਤ ਖੂਬਸੂਰਤ ਤੇ ਫੇਸ ਕੁਆਲਿਟੀ ਬਿਲਕੁਲ ਆਹ ਵੇਖੋ ਜੀ, ਪਤਲਾ ਜਿਹਾ ਆ। ਤੋਰ ਲਓ ਜੀ, ਤੋਰ ਲਓ ਵੀਰ ਜੀ। ਠੀਕ ਹੈ ਜੀ।
ਬੱਚੇ ਦਾ ਪਸ਼ੂ ਕਰਦਾ ਜੀ ਬੱਚਾ ਜਦੋਂ, ਬਿਲਕੁਲ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਅੱਛਾ ਗੋਪੀ ਵੀਰ, ਚਵਾਈ ਕਿੱਦਾਂ ਦੀ ਹੈ? ਪੋਲੀ ਦੱਸ ਦਿਓ ਤੇ ਬਾਕੀ ਭੂਰ ਛਟਾ ਕਿਸੇ ਤਰ੍ਹਾਂ ਦਾ।
ਨਾ ਬਿਲਕੁਲ ਪੋਲੀ ਆ ਤੇ ਮਗਰਲੇ ਨਾਲ ਥਣ ਮਗਰਲਾ ਤੇ ਅਗਲੇ ਨਾਲ ਅਗਲਾ, 1.5 ਕਿਲੋ ਦੀ ਗਾੜ ਜੇ ਦੀ।
ਅੱਛਾ, ਆ ਬਰਾਬਰ। ਠੀਕ ਹੈ ਜੀ, ਸਹੀ ਹੈ।
ਹਾਂ, ਤੇ ਦੁੱਧ ਤਾਂ ਕਰਮਾਂ ਵਾਲੀ 14 ਲੀਟਰ ਤਾਂ ਨਾਰਮਲ ਕਰੂਗੀ ਨਾ। ਇਹ ਫੇਰ ਵੀ ਗੱਲ ਕਈ ਵੀਰ ਆ ਦਿੰਦੇ ਵੀ ਬੌਲਾ ਦੱਸ ਦਿੰਦੀ ਇਹਨੇ ਕਿਲੋ ਕੀ ਵਧਣਾ।
ਠੀਕ ਹੈ,
ਵੀਰ ਜੀ ਬੌਲਾ ਕਿਲੋ ਕਿਲੋ ਵੀ ਜਿਹੜੀਆਂ ਦਿੰਦੀਆਂ ਉਹ ਵੀ 14 ਲੀਟਰ ਤੇ ਚਲੇ ਜਾਂਦੀਆਂ ਜੀ।
ਜਾਂਦੀਆਂ ਜੀ ਜਾਂਦੀਆਂ।
ਤੇ ਬਾਕੀ ਇਹ ਵੀ ਇਹ ਤਾਂ ਜੇ ਕੋਈ ਵੀਰ ਸਾਂਭਣ ਵਾਲਾ ਹੋਵੇ ਕਿ ਨਹੀਂ, 14 ਲੀਟਰ ਆਰਾਮ ਨਾਲ ਕਰੂਗੀ, ਕਿਉਂਕਿ ਜਿੰਨੀ ਝੋਟੀ ਕੁਆਲਿਟੀ ਹੈ ਤੇ ਜਿੰਨੀ ਕਰਤੂਤ ਆ।
ਹੂੰ ਹੂੰ ਬਿਲਕੁਲ।
ਹਾਂ, ਮੁੱਲ ਦਾ ਵੀਰ ਭਾਵੇਂ ਦਾ ਇੱਕ ਦਸ ਕਰ ਲਈਏ, ਪਰ ਇਹਦਾ ਪੂਰਾ 98,000 ਰੁਪਈਆ।
ਅੱਛਾ, ਮੁੱਲ ਵੀਰੇ ਗੋਪੀ ਕੀ ਰਹੂਗਾ ਇਹਦਾ? 98 ਹੈ।
ਹਾਂ, ਇਹਦੇ ਵਿੱਚੋਂ ਕੋਈ ਥੋੜਾ ਬਹੁਤਾ ਮਾਨ, ਇਹ ਨਹੀਂ ਵੀ ਮੰਗ ਕੇ 98 ਦੀ ਦੇ 90 ਦੀ, ਤਾਂ ਉਹ ਗੱਲ ਨਹੀਂ ਜੇਗੀ, ਕਿਉਂਕਿ ਫਿਰ ਕਈ ਵੀਰਾਂ ਦੇ ਸਾਡਾ ਮਾਣ ਕੀ ਹੋਇਆ।
ਬਿਲਕੁਲ।
ਮਾਣ ਇਹ ਵੀ ਜੇ ਲਿਆ ਹੁਣ ਇੱਕ ਦਸ ਕਰ ਦੇਣਾ, ਉਹਦਾ ਕੀ ਫਾਇਦਾ, ਮੈਂ ਫੜਾ ਮੁੜ ਕੇ 95,000 ਦੀ ਦੇਵਾਂ।
ਅੱਛਾ ਗੋਪੀ ਵੀਰ, ਕਈ ਵੀਰ ਚਲੋ ਮੈਂਸ਼ਨ ਕਰਦੇ ਆ, ਜ਼ਿਕਰ ਕਰਦੇ ਆ ਗੱਲਾਂ ਦੇ ਵਿੱਚ, ਕਈ ਨਾ ਆ ਜਾਂਦਾ ਧਿਆਨ ਦੇ ਵਿੱਚ, ਕਈ ਵੀਰਾਂ ਦੇ ਵੀ ਗੋਪੀ ਵੀਰ ਦੇ ਰੇਟ ਜਿਹੜੇ ਆ ਉਹ ਕਾਫੀ ਹਾਈ ਨੇ। ਉਹ ਰੇਟ ਦੇ ਵਿੱਚ ਕੀ ਫਰਕ ਹੈਗਾ ਵੀ ਪਸ਼ੂ ਚੰਗੀ ਉਹ ਕਰਤੂਤ ਦਾ ਜਾਂ ਚੰਗੇ ਮਿਲਕ ਤੇ ਚੱਲ ਰਿਹਾ ਹੁੰਦਾ ਜਾਂ ਕੁਝ ਹੋਰ ਵਜ੍ਹਾ ਹੈਗੀ ਆ ਵੀ ਰੇਟ ਜ਼ਿਆਦਾ ਕਰ?
ਵਜ੍ਹਾ ਵੀਰ ਜੀ ਇਹੋ ਹੀ ਆ, ਮੈਂ ਵੀ ਬੱਚੇ ਲਿਆ ਕੇ ਲਿਆਓ, ਮੈਂ ਵੀ ਤੋਕੜਾਂ ਨੂੰ ਬੱਚੇ ਲਾਉਣਾ ਵਾ, ਤੇ ਮੈਂ ਵੀ ਜਿਹੜੇ ਲੋਕੀ 35 ਕਰਦੇ ਆ ਤੇ ਮੈਂ 25 ਦਾ ਆਖੀ ਜਾਂਦਾ, ਉਹਨਾਂ 18 ਦੀ ਖੜਨੀ ਤੇ ਮੈਂ 18 ਦੀ ਦੇਣੀ ਵੀ ਕਿਉਂ, ਪਿੱਛੋਂ 12 ਦੀ ਲਈ ਮੈਂ, ਪਰ ਉਹ ਕੰਮ ਨਹੀਂ ਕਰਨਾ।
ਆ ਹੂੰ ਹੂੰ ਸਹੀ ਹੈ।
ਇਹ ਮੈਂ ਵਾਰ-ਵਾਰ ਨਾ ਵੀ ਇੱਕ ਵਾਰੀ ਤੁਹਾਨੂੰ ਕੋਈ 2-4 ਹਜ਼ਾਰ ਮਹਿੰਗਾ ਲੱਗਦਾ ਵਾ, ਪਰ ਬਾਅਦ ਚ ਪਤਾ ਲੱਗਦਾ ਵੀ ਸੱਜਰ ਆ।
ਹੂੰ ਚਲੋ ਜੀ, ਸੋ ਇਹ ਵੀ ਜਿਹੜਾ ਦੋਸਤੋ ਵੀਰ ਕਲੀਅਰ ਕਰਤਾ। ਇਸ ਤੋਂ ਬਾਅਦ ਆ ਜਾਓ ਵੀਰ ਗੋਪੀ, ਅਗਲੀ ਜਿਹੜੀ ਇਹ ਆਪਣੇ ਕੋਲ ਮੱਝ, ਇਹ ਸੂਬੇ ਕਿੰਨਵੇਂ ਸੂਈ ਹੈ?
ਇਹ ਵੀਰ ਜੀ ਤੀਜੇ ਸੂਏ।
ਤੀਜਾ ਸੂਆ ਹੈ ਜੀ।
ਹਾਂਜੀ, ਇਹਨੂੰ 8ਵਾਂ ਦਿਨ ਜੇ ਅੱਜ।
ਤੇ ਦਿਨ ਇਹਨੂੰ ਕਿੰਨੇ ਹੋ ਗਏ ਆ? ਅੱਠਵਾਂ ਦਿਨ ਆ।
ਹਾਂ, ਇਹ ਥੱਲੇ ਕੱਟਾ ਆ ਗਿਆ।
ਬੱਚਾ ਇਹਦੇ ਥੱਲੇ? ਇਹਦੇ ਥੱਲੇ ਮੇਲ ਕਾਫ ਆ, ਕੱਟਾ ਹੈ।
ਹਾਂਜੀ,
ਤੇ ਕਿੰਨਾ ਕੁ ਹੁਣ ਦੁੱਧ ਮਤਲਬ ਕਿ ਇਹਦੇ ਥੱਲੇ ਹੈਗਾ, ਧਾਰਾਂ ਕਿੰਨੀਆਂ ਕੁ ਨੇ?
ਦੁੱਧ ਇਹਦੇ ਥੱਲੇ ਵੀ 10 ਲੀਟਰ ਆ।
10 ਲੀਟਰ ਹੈ।
ਹਾਂ, ਪਰ ਆਪਾਂ 9 ਲੀਟਰ ਦੀ ਗਾਰੰਟੀ ਦੇਵਾਂਗੇ।
ਹੂੰ ਠੀਕ ਹੈ ਜੀ।
ਆਪਣੇ ਘਰ ਦੋ ਵਾਰੀ ਚੋਵੇ, ਇਹ ਵੀ ਝੋਟੀ ਦੋ ਵਾਰੀ ਤਿੰਨ ਵਾਰੀ ਚੋਵੇ, ਆਪਾਂ ਨੂੰ ਕੋਈ ਦਿੱਕਤ ਨਹੀਂ ਗੀ।
ਹੂੰ ਠੀਕ ਹੈ ਜੀ।
ਹਾਂ, ਵੀ ਕੋਈ ਕਿਸੇ ਵੀ ਨੇ ਆਨਲਾਈਨ ਖਰੀਦਣੀ ਹੁੰਦੀ ਆ, ਉਹਨੂੰ ਵੀ ਆਪਾਂ ਨੇ ਵੀ ਆਪਣੀ ਥਣਾ ਨਾਲ ਥਣਾ ਦੀ ਗਾਰੰਟੀ ਹੋਊਗੀ, ਪੋਲੀ ਦੀ ਗਾਰੰਟੀ ਹੋਊਗੀ, ਇਹਨਾਂ ਵੀ ਦੁੱਧ ਦੀ ਵੀ ਗਾਰੰਟੀ ਹੋਣਾ।
ਆ ਹਾਂ, ਬਿਲਕੁਲ
ਇਹ ਨਾ ਹੋਵੇ ਵੀ 10 ਦਿਨਾਂ ਬਾਅਦ ਜਾ ਕੇ ਆਖੇ 4 ਕਿਲੋ ਰਹਿ ਗਿਆ, ਵੰਡ ਹੀ ਨਾ ਕੋਈ ਪਾਵੇ, ਕਿਉਂਕਿ ਵੰਡ ਤਾਂ ਪਾਉਣਾ ਪੈਣਾ ਜਾ ਕੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਦੁੱਧ ਕਰਮ ਵਾਲੀ ਇਹ ਵੀ 12 ਤੋਂ ਘੱਟ ਨਹੀਂ ਦਿੰਦੀ, ਕਿਉਂਕਿ 8 ਦਿਨਾਂ ਥੱਲੇ 9 9 10 ਲੀਟਰ ਖੁੱਲਾ ਡੁੱਲਾ ਤੇ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵੀਰ ਗੁਰਪ੍ਰੀਤ, ਇੱਕ ਗੱਲ ਵੀ ਆਨਲਾਈਨ ਦਾ ਮਤਲਬ ਇਹ ਵੀ ਹੈ ਵੀ ਜੋ ਆਪਾਂ ਦੱਸ ਰਹੇ ਹਾਂ ਅਗਲੇ ਤੇ ਕਿੱਲੇ ਤੇ ਪਾਈਆ ਖੰਡ ਘੱਟ ਨਿਕਲ ਸਕਦਾ, ਜੇ ਆਪਾਂ ਘੱਟ ਦੱਸਿਆ ਤਾਂ ਵੱਧ ਪਾਈਆ ਖੰਡ ਨਿਕਲੇ।
ਉਹ ਨਿਕਲੇ ਵੱਧ। ਇਹ ਨਹੀਂ ਵੀ ਆਨਲਾਈਨ ਅਗਲੇ ਨੇ ਪੈਸੇ ਖਾਤੇ 'ਚ ਪਾਤੇ, ਅਸੀਂ ਕਿਹੜਾ ਜਾਣਾ। ਨਾ ਵੀਰ, ਹਾਜ਼ਰ ਜਵਾਬ ਆ, ਮਗਰ ਇਹ ਨਹੀਂ ਵੀ ਮੁੜ ਕੇ ਫੋਨ ਨਹੀਂ ਚੁੱਕਣਾ।
ਹਾਂ ਬਿਲਕੁਲ ਜੀ। ਸੋ ਦੋਸਤੋ, ਤੀਜਾ ਸੂਆ ਇਹ ਮੱਝ ਸੂਈ 8 ਦਿਨਾਂ ਦੀ ਸੂਈ ਹੈ ਤੇ 10 9 10 10 ਕਿਲੋ ਜਿਹੜਾ ਇਹਦੇ ਥੱਲੇ ਹੁਣ ਦੁੱਧ ਤੁਸੀਂ ਮੰਨ ਸਕਦੇ ਜੇ ਵੀ ਹਾਜ਼ਰ ਆ। ਠੀਕ ਹੈ ਜੀ। ਪਸ਼ੂ ਨੇ 100 ਅੱਗੇ ਮੈਲੇ ਤੋਂ ਚੱਲਣਾ ਹੁੰਦਾ, ਉਸ ਤੋਂ ਬਾਅਦ ਬਿਲਕੁਲ ਜਿਹੜਾ ਦੋਸਤੋ ਦੁੱਧ ਖੋਲ੍ਹ ਕੇ ਪਸ਼ੂ ਨੇ ਦੇਣਾ। ਤੇ ਇਹ ਵੀ ਆਪਾਂ ਖੋਲ੍ਹ ਕੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਸਿੰਗਲ ਹੱਡੀ ਦੀ ਆ, ਪਤਲੀ ਚਮੜੀ ਆ, ਸੂਆ ਤੀਜਾ। ਸਿੰਗਾ ਸੁੰਗਾ ਦੀ ਬਣਤਰ ਦਿਖਾ ਦਿੰਦੇ ਆ, ਫੇਸ ਕੁਆਲਿਟੀ ਆ ਤੁਹਾਨੂੰ ਦਿਖਾ ਦਿੰਦੇ ਆ।
ਸਿੰਘ ਵੀ ਰੀਅਲ ਸਿੰਘ ਵੀ ਬਣੇ ਨਹੀਂ।
ਠੀਕ ਆ ਜੀ, ਆਹ ਦੇਖੋ।
ਠੀਕ ਆ ਜੀ। ਹਾਈਟ ਤੁਸੀਂ ਮੀਡੀਅਮ ਕਾਊਂਟ ਕਰ ਸਕਦੇ ਜੇ। ਥਣ ਭਾਂਡਾ ਬਿਲਕੁਲ ਬੈਕ ਸਾਈਡ ਤੋਂ ਆਪਾਂ ਦੇਖੀਏ ਤੇ ਸਾਈਜ਼ ਥਣਾਂ ਦਾ ਬਿਲਕੁਲ ਇੱਕੋ ਜਿਹਾ ਹੈਗਾ। ਤੇ ਵਿੱਥੀ ਬੁੱਥੀ ਦੀ ਗੱਲ ਕਰ ਲਈਏ ਦੋਸਤੋ, ਕੋਈ 4-4 ਇੰਚੀ ਵਿੱਚ ਵਿੱਥੀ ਵੀ ਹੈਗੀ ਆ। ਬਾਕੀ ਮੱਝ ਦੋਸਤੋ ਨਾਰਮਲੀ ਆਪਾਂ ਜਿੱਡੇ ਕੱਦ ਦੇ ਵਿੱਚ ਦੇਖਦੇ ਹਾਂ, ਮੀਡੀਅਮ ਹਾਈਟ ਦੇ ਵਿੱਚ ਦੁੱਧ ਜਿਹੜਾ ਤੁਸੀਂ 10 ਲੀਟਰ ਨਾਰਮਲ, 10 11 10 ਲੀਟਰ ਨਾਰਮਲ ਭਰਦੀ ਰਹੂਗੀ, ਇੰਨਾ ਦਿੱਤੀ ਜਾਣਾ ਇਸ ਮੱਝ ਨੇ ਦੁੱਧ। ਬਾਕੀ ਚਵਾ ਪਸਮਾ ਇੱਕੇ ਵਾਰ ਜਿਹੜਾ ਦੋਸਤੋ ਸੁੱਟਦੀ ਆ, ਉਹ ਵੀ ਆਪਾਂ ਪੁੱਛ ਲਾਂਗੇ ਤਸੱਲੀ ਦੇ ਨਾਲ, ਤਾਂ ਜੋ ਕਿਉਂਕਿ ਦੂਰੋਂ ਕੋਈ ਵੀਰ ਆਇਆ ਕੋਈ ਖੱਜਲ ਖਵਾਰ ਨਾ ਹੋਵੇ। ਬਾਕੀ ਥਣ ਸੋਹਣਾ ਵਿਖਾਲਾ ਹੈਗਾ, ਠੀਕ ਆ ਜੀ। ਚੌਰਸ ਲੇਵੇ ਦੀ ਮਾਲਕ ਆ, ਬਿਲਕੁਲ ਚੌਰਸ ਲੇਵਾ। ਤੇ ਬਾਕੀ ਤੁਸੀਂ ਮੇਰਾ ਵੀਰ ਇੱਕ ਵਾਰੀ ਦੋ ਵਾਰੀ ਧਿਆਨ ਦੇ ਨਾਲ ਚੀਜ਼ ਵੇਖ ਕੇ ਫੇਰ ਸੌਦਾ ਕਰਿਆ ਕਰੋ, ਗੱਲ ਇੱਕ ਦੋ ਵਾਰ ਸੁਣ ਜ਼ਰੂਰ ਲਿਆ ਕਰੋ, ਠੀਕ ਹੈ ਜੀ। ਆ ਲਓ, ਠੀਕ ਆ। ਤੇ ਗੋਪੀ ਵੀਰ, ਕੀ ਇਹਦੀ ਡਿਮਾਂਡ ਫਿਰ ਕੀ ਕਰਦੇ ਆ?
ਇਹਦਾ ਵੀਰ ਜੀ 70,000 ਰੁਪਈਆ।
70,000, ਠੀਕ ਆ ਜੀ।
ਹਾਂਜੀ,
ਅੱਛਾ, ਇੱਕ ਗੱਲ ਇਹ ਵੀ ਦੱਸ ਦੂੰ ਨਾਲ ਵੀ ਚਵਾ ਪਸਮਾ ਕਿਵੇਂ ਆ?
ਬਿਲਕੁਲ ਓਕੇ ਹੋਊ, ਗਰੰਟੀ ਹੋਊ।
ਕੋਈ ਟੁੱਟਵਾਂ ਪਸਮਾ ਤਾਂ ਨਹੀਂ ਹੈਗਾ ਵੀ ਟੁੱਟਵਾਂ ਚਵਾ ਤਾਂ ਨਹੀਂ ਹੈਗਾ ਵੀ ਵਿੱਚ ਛੱਡ ਕੇ ਧਾਰਾਂ?
ਜੇ ਕੋਈ ਟੁੱਟਵਾਂ ਹੋਊ ਤੇ ਆਪਾਂ ਪਹਿਲੋਂ ਦੱਸਾਂਗੇ।
ਠੀਕ ਹੈ ਜੀ।
ਮੈਂ ਤਾਂ ਨਾ ਵੀ ਮਗਰਲੇ ਥਾਂ ਦੀ ਮਗਰਲੇ ਥਾਂ ਨਾਲ ਚਵਾਈ ਤੇ ਅਗਲੇ ਦੀ ਅਗਲੇ ਨਾਲ ਹੋਊ ਵੀ ਪੋਲੀਆਂ,
ਹਾਂ, ਐ ਵੀ ਖੁੱਲਾ ਸੱਦਾ ਵੀ ਭੈਣ ਭਰਾ ਕੋਈ ਟਾਈਮ ਕੱਢ ਕੇ ਆਵੇ, ਦੋ ਡੰਗ ਤਿੰਨ ਡੰਗ ਚਵਾਈ ਕਰਕੇ ਫਿਰ ਲੈ ਕੇ ਜਾਵੇ।
ਤਸੱਲੀਆਂ ਕਰਾ ਕੇ ਘੱਲਾਂਗੇ।
ਲਓ ਜੀ,
ਇਹ ਨਹੀਂ ਵੀ ਕਹਿ ਕੇ ਤੇ ਮੁੜ ਕੇ ਉਹ ਕੰਮ ਨਹੀਂਗਾ।
ਬਿਲਕੁਲ ਬਿਲਕੁਲ,
ਤਾਂ ਹੀ ਤਾਂ ਮੈਂ ਵਾਰ-ਵਾਰ ਨਾ ਵੀ ਹੁਣ 2-4 ਹਜ਼ਾਰ ਤੁਹਾਨੂੰ ਡੰਗਰ ਲੱਗਦਾ ਹੋਊਗਾ 5-6 ਹਜ਼ਾਰ ਮਹਿੰਗਾ ਵਾ, ਪਰ ਡੰਗਰ ਮੇਰੇ ਤਾਜ਼ੇ ਹੁੰਦੇ, ਫਿਰ ਦੁੱਧ ਦਾ ਝੂਠ ਨਹੀਂ ਦਾ ਟਾਈਮ ਨਹੀਂ ਲੱਗਾ ਹੁੰਦਾ।
ਹਾਂ ਬਿਲਕੁਲ ਬਿਲਕੁਲ।
ਨਹੀਂ ਤਾਂ ਜਿਹਨੇ ਟਾਈਮ ਲਾਇਆ ਅਗਲੇ ਦਿਨ ਲੱਤਾਂ ਭਾਰ ਨਹੀਂ ਚੱਲਦੀਆਂ ਜਦੋਂ ਚੋਣਾ ਪੈਂਦਾ।
ਦੋਸਤੋ, ਇਸ ਚਲੋ ਘਰੋਂ ਆਪਾਂ ਕੋਈ ਵਡਿਆਈ ਨਹੀਂ ਹੈਗੀ ਜਾਂ ਬਾਹਲੀ ਕੋਈ ਸਿਫਤ ਨਹੀਂ ਕਰਦੇ ਕਿ ਕਿਸੇ ਪਸ਼ੂ ਦੀ ਜਾਂ ਕਿਸੇ ਬੰਦੇ ਦੀ, ਪਰ ਜੇਕਰ ਕਈ ਵਾਰ 10 ਵਜੇ ਵੀਡੀਓ ਦਾ ਟਾਈਮ ਦੇ ਦਈਏ ਤਾਂ 10 ਵਜੇ ਬਣਨ ਨੂੰ ਤਿਆਰ ਹੁੰਦਾ ਕੰਮ। ਜੇ 11 12 ਵਜੇ ਕਹਤਾ ਤਾਂ 12 ਵਜੇ ਵੀਡੀਓ ਬਣਨ ਨੂੰ ਤਿਆਰ। ਇਹ ਨਹੀਂ ਹੈਗਾ ਵੀ ਸ਼ਾਮ ਨੂੰ ਬਣਾਂਗੇ ਕੁਛ ਜਾਂ ਸੁਬਾਹ ਦਾ ਛੱਡਿਆ ਜਾਂ ਟਾਈਮ ਲੱਗਾ ਜਾਂ ਕੁਛ ਵੀ ਆ। ਕਿਸੇ ਵਪਾਰੀ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਪਰ ਥੋੜ੍ਹਾ ਜਿਹਾ ਸੁਧਾਰ ਕਰਨ ਦੀ ਜ਼ਰੂਰ ਲੋੜ ਹੈਗੀ ਆਪਾਂ ਨੂੰ। ਤੇ ਇਹ ਤੁਹਾਨੂੰ 70,000 ਦੀ ਹੋ ਜੂਗੀ ਜੀ, 70,000 ਦੀ ਹੈ, ਠੀਕ ਹੈ ਜੀ।
70,000 ਦੀ। ਹਾਂਜੀ
ਬਾਕੀ ਛੋਟ ਛੱਪਾ ਮੌਕੇ ਦਾ।
ਹਾਂਜੀ
ਇਸ ਤੋਂ ਬਾਅਦ ਦੋ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ। ਵਹਿੜਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇਹਨਾਂ ਦੀ ਵੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਠੀਕ ਹੈ ਜੀ। ਤੇ ਆ ਜਾਓ ਜੀ। ਰੇਟ ਵੀ ਦੱਸਿਆ, ਰੇਟ ਵੀ ਦੱਸ ਦਿੱਤਾ ਜੀ। ਅੱਛਾ, ਤੇ ਗੋਪੀ ਭਰਾ, ਅਗਲੇ ਬੰਨੇ ਆਪਣੇ ਕੋਲ ਦੋ ਵਹਿੜਾਂ ਜੀ, ਬਿਲਕੁਲ ਨਾਲ ਬੱਚੇ ਪ੍ਰੂਫ ਹੈਗੇ ਆ ਤੇ ਬਿਲਕੁਲ ਤਾਜ਼ੀਆਂ ਸੂਈਆਂ।
ਹਾਂਜੀ।
ਤੇ ਪਹਿਲਾਂ ਇਹ ਵਹਿੜ ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਸ਼ਾਮੀ ਸੂਈ ਜੇ।
ਦੂਜਾ ਸੂਆ। ਅੱਛਾ ਜੀ, ਠੀਕ ਹੈ।
ਹਾਂ, ਤੇ ਇਹ ਦੂਜਾ ਡੰਗ ਹੀ ਜੇ ਚੋਈ, ਜਾਣੀ ਕਿ ਖਾਲੀ ਨਹੀਂ ਕੀਤੀ।
ਕੱਲ੍ਹ ਹੀ ਸੂਈ?
ਕੱਲ ਬਿਲਕੁਲ ਜਾਣੀ ਕਿ ਸ਼ਾਮੀ
ਕੱਲ ਸ਼ਾਮੀ ਤੇ ਮਾਰਨਿੰਗ ਦੀ ਇੱਕ ਚਵਾਈ ਹੋਈ ਆ, ਅੱਜ ਦੂਜੇ ਡੰਗ ਦੀ ਹੋਊਗੀ,
ਮਾਰਨਿੰਗ ਦੀ ਹੋਈ ਚਵਾਈ। ਤੇ ਹਾਂ, ਦੂਜੇ ਦੋ ਡੰਗ ਚੋਲੀ ਆਪਾਂ, ਬਿਲਕੁਲ ਐ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਭੋਲੀ।
ਦੋ ਡੰਗ ਚੋਲੀ। ਠੀਕ ਹੈ। ਸੂਆ ਵੀ ਦੂਜਾ ਹੀ ਦੱਸਿਆ।
ਹਾਂ, ਦੂਜਾ ਸੂਆ।
ਬੱਚਾ ਥੱਲੇ ਕੀ ਆਤਾ ਪਾਇਆ ਨੇ?
ਇਹਦੇ ਥੱਲੇ ਆ ਗਈ ਆ ਮਗਰ ਫੀਮੇਲ।
ਫੀਮੇਲ ਆ ਮਗਰ ਬੱਚੀ, ਤੁਹਾਨੂੰ ਆ ਦਿਖਾ ਦਿੰਦੇ ਆ।
ਹਾਂਜੀ, ਆਪਾਂ ਠਾ ਕੇ ਵਿਖਾ ਦਿੰਦੇ।
ਆਹ ਦੇਖੋ ਮਗਰ ਡੱਬੀ ਬੱਚੀ ਹੈ ਦੋਸਤੋ, ਆਹ ਦੇਖੋ, ਠੀਕ ਆ, ਨਾੜੂ ਬੱਚੇ ਦੇ ਨਾਲ ਆ, ਉਹ ਵੀ ਤੁਸੀਂ ਅੱਖਾਂ ਦੇਖ ਲਓ।
ਠੀਕ ਆ। ਇਹ ਮਗਰ ਵੱਛੀ ਆ ਪਹਿਲੇ ਨੰਬਰ ਤੇ ਜੇਕਰ ਆਪਾਂ ਇਸ ਵੈੜ ਦੀ ਗੱਲ ਕਰਦੇ ਆ। ਅੱਛਾ ਵੀਰ ਗੋਪੀ, ਕੀ ਚਵਾ ਹੁਣ ਦੋ ਡੰਗ ਦੀ ਕੋਈ ਕੀਤੀ, ਬੌਲਾ ਕਿੰਨਾ ਕਾਊਂਟ ਕੀਤਾ?
ਹੁਣ ਤਾਂ ਮੈਂ ਝੂਠ ਨਹੀਂ ਮਾਰਨਾ, ਸੁਬਾਹ ਇਹਦਾ ਪੂਰੇ 4.5 ਕਿਲੋ ਚੋਇਆ ਵਾ।
4.5 ਕਿਲੋ।
ਹਾਂ, 6:30 ਵਜੇ।
ਠੀਕ ਆ ਜੀ, ਖਾਲੀ ਕੀਤੀ।
ਹਾਂ, ਖਾਲੀ ਨਹੀਂ ਕੀਤੀ।
ਮਤਲਬ ਕਿ ਉਹਨੂੰ ਆਪਾਂ ਕੈਲਕੂਲੇਟ ਹੁਣ 8 9 8 9 ਬੌਲੇ ਤਾਂ ਹੋਊਗਾ ਵੈਸੇ।
ਮੈਂ ਤਾਂ ਇੰਨੀ ਕੁ ਗਰੰਟੀ ਦੇ ਸਕਦਾ ਵੀ 15 ਪਲੱਸ ਹੀ ਚੱਲੂਗੀ। ਹਾਂ, ਨਾਰਮਲ ਹੋਊਗਾ, ਨਾਰਮਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਠੀਕ ਆ। ਅੱਛਾ, ਇਹਦਾ ਮੁੱਲ ਕੀ ਕਰਦੇ ਆਪਾਂ?
ਹਾਂਜੀ। ਇਹਦਾ ਮੁੱਲ ਵੀਰ ਜੀ ਆਪਾਂ ਤਾਂ ਲਾਗੇ ਬੰਨੇ ਜਿਹਦੇ ਵਿੱਚੋਂ ਕੋਈ 500 ਹਜ਼ਾਰ ਛੋਟ ਹੋਣੀ ਆ। ਇਹਦਾ ਆਪਾਂ ਰੇਟ ਕਰਦੇ ਜੀ 48,000 ਰੁਪਏ।
48,000।
ਹਾਂਜੀ।
ਠੀਕ ਆ ਜੀ। ਲਓ ਜੀ, ਆ ਜਾਓ ਵੱਡੇ ਵੀਰੇ, ਵੀ ਖੋਲ ਕੇ ਦਿਖਾਇਓ। 48,000 ਦੋਸਤੋ ਡਿਮਾਂਡ ਹੈਗੀ, ਹਾਂ 48,000। ਠੀਕ ਆ। ਬਾਕੀ ਵਿੱਚੋਂ ਛੋਟ ਜੱਪਾ ਮੌਕੇ ਤੇ ਮਾਨਤਾਨ ਜਿਹੜੇ ਬਣੇ ਆ ਦੋਸਤੋ ਉਹ ਹੁੰਦੇ ਰਹਿੰਦੇ ਆ। ਮਾਨਤਾਨ ਕੋਈ ਇਹ ਨਹੀਂ ਹੁੰਦਾ ਵੀ ਨਾਰਮਲ ਭੀੜ ਸੰਗੀੜ ਜੀ ਵਾਲਾ ਕੋਈ 100 200 ਹੀ ਹੋਏ, ਉਹ ਵੀ ਜਿੰਨਾ ਦੋਸਤੋ ਵਿੱਚੋਂ ਗੁੰਜਾਇਸ਼ ਹੋਈ ਉਹ ਕੱਢ ਦਿੱਤੀ ਜਾਊਗੀ। ਠੀਕ ਹੈ ਜੀ। ਬਾਕੀ ਥਣ ਚੱਡਾ ਤੁਹਾਨੂੰ ਆ ਦਿਖਾਉਣੇ ਆ। ਲੇਵੇ ਦੀ ਬਣਤਰ ਬਿਲਕੁਲ ਵਧੀਆ ਬਣਤਰ ਆ ਲੇਵੇ ਦੀ, ਤੇ ਥਣ ਥੁਣ ਵੀ ਪੂਰਾ ਵਿੱਥੀ ਤੇ ਵਿਖਾ ਰਹੀ ਹੈ ਵੈੜ। ਆ ਵੇਖੋ, ਲਓ ਜੀ।
ਬਾਜੀ ਇਹਦੇ ਬਰੀਕ ਬਰੀਕ ਮਿਲਕ ਵੇਨ ਹੈਗਾ, ਸਾਰੀਆਂ ਵਿਖਾ ਦੇ।
ਹਾਂ ਮੈਂ ਨਾ ਜੀ ਆ ਜ਼ਰੂਰ ਜੀ। ਮਿਲਕ ਵੇਨ ਜਿਹੜੀ ਦੋਸਤੋ ਬਿਲਕੁਲ ਦੋ ਪਾਸੇ ਮੋਟੇ ਰੱਸੇ ਵਰਗੀ ਵਿਖਾਈ ਦੇ ਰਹੀ ਆ। ਬਾਕੀ ਲੇਵੇ ਹਵਾਨੇ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਰੀਕ ਬਰੀਕ ਵੇਨ ਵੀ ਕਾਫੀ ਉੱਭਰੀਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ ਲੇਵੇ ਹਵਾਨੇ ਤੇ। ਸੋ ਬਾਕੀ ਇੱਕ ਵਾਰੀ ਆ ਤੁਸੀਂ ਵੇਖੋਗੇ ਤੇ ਵਿੱਥ ਬੁੱਥ ਬੜੀ ਸੋਹਣੀ ਹੈ। ਠੀਕ ਹੈ। ਜਸਟ ਅੱਜ ਦੂਜੇ ਜਾਂ ਤੀਜੇ ਡੰਗ ਦੀ ਹੁਣ ਜਿਹੜੀ ਸ਼ਾਮੀ ਚਵਾਈ ਹੋਣੀ ਹੈ ਦੋਸਤੋ, ਤੇ ਕੋਈ 8 9 8 9 ਕੈਲਕੂਲੇਟ ਤੁਸੀਂ ਕਰ ਸਕਦੇ ਜੇ ਬੌਲਾ।
ਹਾਂ, ਤੀਜੇ ਡੰਗ।
ਬਾਕੀ 15 14 15 15 ਇੱਥੇ ਜਿਹੜਾ ਦੁੱਧ ਨਾਰਮਲੀ ਭਰ ਦਊਗੀ। ਹਾਈਟ ਮੀਡੀਅਮ ਦੇ ਵਿੱਚ ਆ, ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ। ਸੂਆ ਦੂਜਾ ਵੀਰ ਦੱਸ ਰਿਹਾ ਤੇ ਮਗਰ ਵੱਛੀ ਆ ਚੰਗੀ ਸੋਹਣੀ। ਤੋਰੀਏ ਵੀਰ ਜੀ। ਆ ਲਓ ਜੀ। ਬਾਕੀ ਹਰ ਵਾਰ ਜਿਹੜੀ ਇਹ ਵਾਰ-ਵਾਰ ਅਪੀਲ ਅਸੀਂ ਤਾਂ ਕਰਦੇ ਹੁੰਦੇ ਆ ਦੋਸਤੋ ਵੀ ਆਪਦਾ ਪਸ਼ੂ ਆ ਬੜੀ ਜ਼ਿੰਮੇਵਾਰੀ ਨਾਲ ਖਰੀਦਿਆ ਕਰੋ, ਕਾਹਲੀ ਨਾ ਕਰਿਆ ਕਰੋ। ਇੱਕ ਟਾਈਮ ਦੋ ਟਾਈਮ ਨਹੀਂ ਤਿੰਨ ਟਾਈਮ ਚਵਾਈ ਕਰ ਲਿਆ ਕਰੋ। ਇਹ ਜ਼ਰੂਰੀ ਜਿਹੜੀਆਂ ਰਿਕੁਐਸਟਾਂ ਹੁੰਦੀਆਂ ਨੇ ਹਰ ਇੱਕ ਵੀਡੀਓ ਦੇ ਵਿੱਚ, ਨਿਮਰਤਾ ਸਹਿਤ ਬੇਨਤੀਆਂ ਹੁੰਦੀਆਂ ਨੇ ਵੀ ਇਹ ਜ਼ਰੂਰ ਜਿਹੜਾ ਕ੍ਰਾਈਟੇਰੀਆ ਹੈਗਾ ਪੂਰਾ ਕਰ ਲਿਆ ਕਰੋ, ਉਸ ਤੋਂ ਬਾਅਦ ਆਪਣਾ ਪਸ਼ੂ ਖਰੀਦਿਆ ਕਰੋ ਮੇਰਾ ਵੀਰ। ਠੀਕ ਹੈ ਜੀ। ਦਿਲੋਂ ਇੱਕ ਆਪਾਂ ਕਹਿੰਦੇ ਆ ਵੀ ਦਿਲੋਂ ਕਹਿਣ ਵਾਲੀ ਗੱਲਬਾਤ ਹੈ ਵੀ ਜ਼ਰੂਰ ਨਰਖ ਪਰਖ ਆਪਦੀ ਕਰਿਆ ਕਰੋ। ਤੇ ਅੱਛਾ ਵੀਰ ਗੋਪੀ, ਅਗਲੀ ਆਪਣੇ ਕੋਲ ਆ ਗਈ ਵੈੜ ਸਾਹੀਵਾਲ ਆ ਗਈ, ਲੰਬੇ ਧੁੰਨ ਦੇ ਵਿੱਚ ਹੈ, ਲੰਬਾ ਧੁੰਨ ਆ, ਸਾਹੀਵਾਲ।
ਹਾਂਜੀ, ਸਾਹੀਵਾਲ ਆ ਜੀ। ਹਾਂਜੀ, ਪਿਓਰ ਸਾਹੀਵਾਲ।
ਤੇ ਸੂਆ ਕਿੰਨਵਾਂ ਸੂਈ ਹੈ?
ਇਹ ਵੀ ਤੀਜਾ ਸੂਆ, ਰੀਅਲ ਤੀਜਾ ਸੂਆ ਸੂਈ ਹੈ।
ਤੀਜੇ ਸੂਬੇ। ਠੀਕ ਆ, ਤੀਜਾ ਸੂਆ ਸੂਈ ਆ। ਤੇ ਸਮਾਂ ਇਹਨੂੰ ਵੀਰ
ਇਹਨੂੰ ਅੱਜ ਤੜਕੇ ਸੂਈ ਆ।
ਅੱਜ ਮਾਰਨਿੰਗ ਹੀ ਬੱਚਾ ਕੀ ਦੇਤਾ ਇਹਨੂੰ ਫਿਰ?
ਹਾਂਜੀ, ਮਾਰਨਿੰਗ ਸੂਈ ਅੱਜ। ਵੱਛੀ ਮਗਰ ਆ ਗਈ।
ਮਗਰ ਵੱਛੀ ਆ ਗਈ।
ਹਾਂਜੀ।
ਸੋ ਦੋਸਤੋ ਆ ਵੇਖੋ ਮਗਰ ਵੱਛੀ ਆ, ਅੱਜ ਮਾਰਨਿੰਗ ਸੂਈ ਆ। ਤੇ ਜੇਰ ਆਪਣੇ ਹੁੰਦਿਆਂ ਸੁੰਦਿਆਂ ਪਾਤੀ ਉੱਥੇ।
ਪਾਤੀ ਪਾਤੀ ਫੇਰ ਹੀ ਆਪਾਂ ਤਾਂਹੀਓ ਤਾਂ ਆਪਾਂ ਘੰਟਾ ਲੇਟ ਹੋ ਗਏ।
ਅੱਛਾ, ਜੇਰ ਜੂਰ ਪ੍ਰੋਪਰ ਪੈ ਗਈ ਸੀ, ਫਿਰ ਅੱਜ ਆਈਏ ਲੈ ਕੇ ਆਂਦੀ।
ਹਾਂ, ਜੋ ਹਾਂ ਪ੍ਰੋਪਰ ਪਾ ਗਈ। ਹਾਂ, ਫੇਰ ਲੈ ਕੇ ਆਏ।
ਲਓ ਵੀ ਦੋਸਤੋ ਸਾਹੀਵਾਲ ਰੰਗ ਦੇ ਵਿੱਚ ਆ, ਅੱਛਾ, ਤੇ ਹੈਗੀ ਠੰਡੀ ਠੁੰਡੀ ਆ ਧੀਰੀ?
ਬਿਲਕੁਲ ਇਤਨੇ ਮੈਂ ਤਾਂ ਲਿਆ ਚੋਗੇ।
ਅੱਛਾ, ਤੇ ਵਧੀਆ ਚੰਗਾ ਚਵਾ ਚੌਂ ਥਣਾਂ ਦਾ।
ਹਾਂ, ਬਿਲਕੁਲ ਓਕੇ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ।
ਠੀਕ ਹੈ ਜੀ। ਲਓ ਵੀ ਦੋਸਤੋ, ਵੀਰਾਂ ਦਾ ਵੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਲੰਬੇ ਧੁੰਨ ਦੇ ਵਿੱਚ ਆ, ਮਗਰ ਬੱਚੀ ਆ। ਬਾਕੀ ਯਾਦ।
14 ਲੀਟਰ ਦੀ ਗਰੰਟੀ ਜੀ ਇਹਦੀ, 14 ਲੀਟਰ ਦੀ ਨਾਰਮਲ ਗਰੰਟੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
14 ਲੀਟਰ ਦੀ ਵੀਰ ਕਹਿੰਦਾ ਵੀ ਦੁੱਧ ਭਰ ਦੂਗੀ ਦੋਸਤੋ, 14 ਲੀਟਰ ਦੀ ਗਾਰੰਟੀ ਆ। ਇਹ ਵੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਵਾਂਗੇ ਆਪਾਂ।
ਕਈ ਵੀਰ
ਠੀਕ ਹੈ ਜੀ।
ਬੱਚੇ ਤੋਂ ਬਣਾ ਗੋਪੀ, ਕਈ ਵੀਰ ਆ ਦਿੰਦੇ ਵੀ ਸ਼ਾਹੀਵਾਲ ਨਹੀਂ ਕਿ ਕ੍ਰੋਸ ਨੂੰ ਸ਼ਾਹੀਵਾਲ ਬੋਲੀ ਜਾਂਦੇ, ਤੇ ਤੁਸੀਂ ਦੱਸ ਦਿਓ ਵੀ ਹੁਣ ਇਹ ਧੁੰਨ ਵੀ ਆ ਤੇ ਉੱਤੇ ਬੰਨ ਵੀ ਆ।
ਹਾਂਜੀ ਹਾਂਜੀ। ਉਹਨੇ ਜੀ ਸਾਰਾ ਕੁਝ ਚਲੋ ਜਿਹੜੀਆਂ ਵਿੱਚ ਸ਼ਰਤਾਂ ਹੁੰਦੀਆਂ ਨੇ, ਕੁਝ ਕੁ ਪਰਸੈਂਟ ਘੱਟ ਘੱਟ ਹੋ ਸਕਦੀ ਆ।
ਹਾਂ, ਉਹ ਤਾਂ ਹੋ ਜਾਂਦਾ।
ਪਿਓਰ ਦੇ ਵਿੱਚ ਚਲੋ ਜ਼ਿਆਦਾ ਬੰਨ ਆ ਜਾਂਦਾ, ਬਾਕੀ ਧੁੰਨ ਧੰਨ ਗਿੱਠ ਗਿੱਠ ਲੰਮਾ ਧੁੰਨ ਆ ਤੇ ਥਣ ਥੁਣ ਕੁਆਲਿਟੀ ਪੂਰਾ ਮੋਟਾ ਗੋਲ ਜਿਹੜਾ ਦੋਸਤੋ ਥਣ ਆ, ਠੀਕ ਆ। ਤੇ ਮੂੰਹ ਮੱਥੇ ਦੀ ਫੇਸ ਕੁਆਲਿਟੀ ਜਿਹੜੀ ਆ, ਪੂਰਾ ਬਾਡੀ ਢਾਂਚਾ ਸਰੀਰਕ ਜਿੰਨਾ ਵੀ ਆ, ਉਹ ਤੁਹਾਨੂੰ ਆ ਦਿਖਾ ਦਿੰਦੇ ਆਪਾਂ। ਆਹ ਲਓ ਜੀ, ਲਓ ਜੀ। ਬਾਕੀ ਬਿਲਕੁਲ ਸੂਹ ਦੇ ਵਿੱਚ ਆ ਦੋਸਤੋ, ਤਾਜ਼ੀ ਸੂਣ ਕਰਕੇ ਨਾਰਮਲੀ ਪਸ਼ੂ ਇੱਕ ਆਪਾਂ ਕਹਿੰਦੇ ਆ ਵੀ ਮੇਨਟੇਨ ਕੋਈ ਹਫਤੇ 10 ਦਿਨਾਂ ਤੱਕ ਸਰੀਰ ਆਪਦਾ ਬਿਲਕੁਲ ਚੁੱਕ ਲੈਂਦਾ। ਤੇ ਫਿਲਹਾਲ ਤੁਸੀਂ ਵੇਖੋਗੇ ਤੇ ਵੈੜ ਪੂਰੀ ਗਾਂ ਪੂਰੀ ਰਾਜੀ ਸੀਗੀ, ਸੂਣ ਤੋਂ ਬਾਅਦ ਵੀ ਆ ਗਵਾਚੀ ਜੀ ਨਹੀਂ ਤੁਹਾਨੂੰ ਨਜ਼ਰ ਆਊਗੀ, ਠੀਕ ਆ। ਬਿਲਕੁਲ ਬਣੀ ਥਣੀ ਉਸੇ ਤਰ੍ਹਾਂ ਹੀ ਆ ਵੀ ਜਿਵੇਂ ਇੱਕ ਗੱਭਣ ਪਸ਼ੂ ਜਾਂ ਇੱਕ ਰਾਜੀ ਪਸ਼ੂ ਹੁੰਦਾ, ਠੀਕ ਆ। ਆਹ ਦੇਖੋ ਜੀ, ਬਾਕੀ ਥਣ ਥੁਣ ਆਹ ਹਵਾਨਾ ਲੇਵਾ ਤੁਸੀਂ ਵੇਖ ਲਓ। ਤੇ ਅੱਜ ਮਾਰਨਿੰਗ ਸੂਈ ਹੈ ਜੀ, ਅੱਜ 30 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਆ, ਇਹ ਤੁਸੀਂ ਧਿਆਨ ਰੱਖ ਸਕਦੇ ਹੋ ਵੀ ਅੱਜ ਮਾਰਨਿੰਗ ਸੂਈ ਹੈ, ਠੀਕ ਆ। ਜੇਰ ਜੂਰ ਪ੍ਰੋਪਰ ਪਾਤੀ ਸੀਗੀ ਤੇ ਅੱਜ ਹੀ ਬਾਈ ਫਿਰ ਲੈ ਕੇ ਆਇਆ ਕੁਝ ਕੁ ਟਾਈਮ ਪਹਿਲਾਂ, ਘੰਟਾ ਡੇਢ ਦੋ ਘੰਟੇ ਪਹਿਲਾਂ ਹੀ ਆਈ ਹੈ। ਠੀਕ ਹੈ ਜੀ। ਪਸ਼ੂ ਅੱਜ ਦੋਸਤੋ ਚਾਰ ਸੀਗੇ, ਚਾਰ ਨਗ ਜਿਹੜੇ ਤੁਹਾਨੂੰ ਅੱਜ ਦਿਖਾਏ ਆ, ਦੋ ਵਹਿੜਾਂ ਦਿਖਾਤੀਆਂ, ਦੋ ਹੀ ਮੱਝਾਂ ਝੋਟੀਆਂ ਦਿਖਾਤੀਆਂ ਹੈ ਜੀ। ਅੱਛਾ ਗੁਰਪ੍ਰੀਤ ਵੀਰ, ਦਾ ਲੈਣ ਦੇਣ ਫਿਰ ਕੀ ਕਰਦੇ ਆ?
ਇਹਦਾ ਵੀਰ ਜੀ 43,000 ਰੁਪਈਆ।
43 ਦੀ।
ਹਾਂਜੀ, ਵਿੱਚ ਮਾਨਤਾਨ ਕਰਾਂਗੇ।
ਠੀਕ ਆ, ਜਿੰਨਾ ਵੀ ਹੋ ਸਕਦਾ ਆ, ਆਹ ਜਿੰਨਾ ਵੀ ਗੁੰਜਾਇਸ਼ ਹੋਈ ਖੁੱਲਾ ਆਪਾਂ ਜਿੰਨਾ ਵੀ ਕਰ ਸਕਦੇ ਹੋ ਜ਼ਰੂਰ ਕਰਨਾ ਜੀ।
ਹਾਂ, ਕਰਾਂਗੇ, ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ। ਇਹ ਪਸ਼ੂ ਦੋਸਤੋ ਅੱਜ ਚਾਰ ਸੀਗੇ ਤੇ ਨੰਬਰ ਵੀਰ ਗੁਰਪ੍ਰੀਤ ਬੋਲ ਦਈਏ ਆਪਣੇ।
99 157 87 77 98 771 84 84 8।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ, ਪਿੰਡ ਘਰਿਆਲਾ ਦੋਸਤੋ, ਖਾਸ ਵਿਜ਼ਿਟ ਕਰਨੀ ਆ, ਨੇੜੇ ਧਗਾਣਾ ਪਿੰਡ ਹੈਗਾ, ਸ਼ਹੀਦ ਪਿੰਡ ਬਿਲਕੁਲ ਲਾਗੇ ਆ। ਪੱਟੀ ਮੋੜ ਤੋਂ ਵੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਸਾਰੀ 5-6 ਕਿਲੋਮੀਟਰ ਦੀ ਦੂਰੀ, 4 ਕਿਲੋਮੀਟਰ ਦੀ ਦੂਰੀ ਆ ਤੇ ਤਹਿਸੀਲ ਪੱਟੀ ਆ ਜੀ, 11 ਕਿਲੋਮੀਟਰ ਹਰੀਕੇ ਪੱਤਣ।
4 ਕਿਲੋਮੀਟਰ ਦੀ, 4 ਕਿਲੋਮੀਟਰ, 11 ਕਿਲੋਮੀਟਰ ਹਰੀਕੇ, ਹਰੀਕੇ ਪੱਤਣ।
ਠੀਕ ਹੈ ਜੀ, ਹਰੀਕੇ ਪੱਤਣ ਦੋਸਤੋ ਬਿਲਕੁਲ 11 ਕਿਲੋਮੀਟਰ ਆ ਤੇ ਤੁਸੀਂ ਹਾਂ
ਕਿਉਂਕਿ ਕਈ ਵੀਰ ਸਮਝ ਲੈਂਦੇ ਆ ਵੀ ਇਹ ਤਰਨਤਾਰਨ ਦੇ ਲਾਗੇ ਆ ਪਿੰਡ।
ਘਰਿਆਲਾ।
ਹਾਂ, ਕਿਉਂਕਿ ਇੱਧਰੋਂ ਜ਼ਿਆਦਾ ਫੋਨ ਆਉਂਦੇ ਆਪਾਂ ਨੂੰ ਬਰਨਾਲਾ, ਸੰਗਰੂਰ, ਹਾਂ ਇੱਧਰੋਂ, ਤੇ ਉਹਨਾਂ ਨੂੰ ਫਿਰ ਦੱਸਣਾ ਪੈਂਦਾ ਵੀ ਹਰੀਕੇ ਕਿੰਨੇ ਕਿਲੋਮੀਟਰ।
ਬਿਲਕੁਲ ਬਿਲਕੁਲ, ਕਰੈਕਟ ਲੋਕੇਸ਼ਨ ਪਤਾ ਹੋਣੀ ਜ਼ਰੂਰੀ ਹੈ ਜੀ।
ਹਾਂਜੀ।
ਬਾਕੀ ਨੰਬਰ ਲਗਾਤਾਰ ਦੋਸਤੋ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਐਨੀ ਟਾਈਮ ਪੁੱਛ ਸਕਦੇ ਜੇ ਲੋਕੇਸ਼ਨ। ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।